ਕੋਲੜ ਬਾਜੀ ਨਹੀਂ ਕਰਨੀ ਚਾਹੀਦੀ ਸਾਰੇ ਉੱਚੀ ਬੋਲੋ ਕੋਲੜ ਬਾਜੀ ਕੋਲੜ ਬਾਜੀ ਨਹੀਂ ਕਰਨੀ ਚਾਹੀਦੀ ਤੁਸੀਂ ਆਪਣੀ ਗਲਤੀ ਮਹਿਸੂਸ ਕਰ ਰਹੇ ਹੋ ਬੋਲੋ ਅੱਗੇ ਤੂੰ ਕਰੋਗੇ ਤਾਂ ਸੌਰੀ ਬੋਲੋ ਤੇ ਉਹ ਹੀ ਐਕਟਵਲੀ ਜਿਹੜੀ ਮਾਤਾ ਚਿੰਤਪੁਰਨੀ ਦੇ ਮੇਲੇ ਦੇ ਵਿੱਚ ਜਿਹੜੇ ਉਹ ਤਿੰਨ ਜਵਾਨ ਸੀਗੇ ਜਿਹੜੇ ਪੀਪਣੀਆਂ ਵਜਾ ਕੇ ਤੇ ਸ਼ੋਰੋਗੋਲ ਕਰ ਰਹੇ ਸੀਗੇ ਤੇ ਇਹ ਤਿੰਨ ਬੱਚੇ ਸੀਗੇ ਜਿਹੜੇ ਵਜਾਉਂਦੇ ਸੀਗੇ ਇਹ ਤਿੰਨੇ ਬੱਚੇ ਸੀਗੇ ਹੁਣ ਇਹਨਾਂ ਕੋਈ ਵਜਦੀ ਨਹੀਂ ਭਈ ਪਹਿਲਾਂ ਬੜੇ ਯੋਯੋਰ ਨਾਲ ਵਜਾਉਂਦੇ ਸੀਗੇ ਆਹ ਬੱਚੇ ਅੱਗੇ ਤੋਂ ਗਲਤੀ ਕਰੋਗੇ ਨਹੀਂ ਸਰ ਸਾਰੇ ਉੱਚੀ ਬੋਲੋ ਨਹੀਂ ਸਰ ਸਰਪੰਚ ਜੀ ਹਾਂਜੀ ਕਰਨੀ ਚਾਹੀਦੀ ਕਿ ਨਹੀਂ ਕਰਨੀ ਚਾਹੀਦੀ ਉੱਚੀ ਬੋਲੋ ਨਹੀਂ ਨਹੀਂ ਕਰਨੀ ਚਾਹੀਦੀ ਇਹਨਾਂ ਬੱਚਿਆਂ ਦੀ ਗਲਤੀ ਹੈ ਨਾ ਹਾਂਜੀ ਗਲਤੀ ਹੈ ਨਾ ਤੁਸੀਂ ਇਹ ਵੀਡੀਓ ਦੇਖੀ ਹੋਣੀ ਹੈ ਹਾਂਜੀ ਹੁਣ ਮਹਿਸੂਸ ਕਰ ਰਿਹਾ ਹਾਂ ਉਹਨਾਂ ਨੂੰ ਕੋਈ ਵਜਦੀ ਨਹੀਂ ਭਈ ਇਹ ਤੁਹਾਡਾ ਗਿਫਟ ਹੈ ਇਹ ਤੁਹਾਡਾ ਤਿਆਰ ਹੋ ਗਿਆ ਆ लो ਇਹਨੂੰ ਸੰਭਾਲ ਕੇ ਰੱਖਣਾ ਇਹ ਵੀ ਇੱਕ ਕਾਪੀ ਕਰਾ ਕੇ ਰੱਖ ਲੈਣੀ ਹੈ ਜਦੋਂ ਅੱਗੇ ਅਗਲੇ ਸਾਲ ਸਨ 25 ਦੇ ਵਿੱਚ ਮਾਤਾ ਜੀ ਦਾ ਮੇਲਾ ਆਉਣਾ ਇਹਨੂੰ ਵੇਖ ਕੇ ਫਿਰ ਜਾਣਾ ਮੇਲੇ 'ਚ ਤੁਹਾਨੂੰ ਫਿਰ ਚਿਰਤਾ ਰੋਣਾ ਇਹ ਉਹੀ ਐਕਟਵਾਦੀ ਜਿਹੜੀ ਮਾਤਾ ਚਿੰਤਪੁਰਨੀ ਦੇ ਮੇਲੇ ਦੇ ਵਿੱਚ ਜਿਹੜੇ ਉਹ ਤਿੰਨ ਜਵਾਨ ਸੀਗੇ ਜਿਹੜੇ ਪੀਪਣੀਆਂ ਵਜਾ ਕੇ ਤੇ ਸ਼ੋਰੋਗੋਲ ਕਰ ਰਹੇ ਸੀਗੇ ਆਪਣੀ ਮਰਜ਼ੀ ਦੇ ਨਾਲ ਇਹ ਐਕਟਵਾ ਸੀ ਇਥੋਂ ਘਰੋਂ ਆ ਕੇ ਜਿਹੜੀ ਐਕਟਵਾਏ ਫੜ ਲਈ ਹੈ ਤੇ ਇਹ ਤਿੰਨ ਬੱਚੇ ਸੀਗੇ ਜਿਹੜੇ ਵਜਾਉਂਦੇ ਸੀਗੇ ਇਹ ਤਿੰਨੇ ਬੱਚੇ ਸੀਗੇ ਹੁਣ ਇਹਨਾਂ ਕੋਈ ਵਜਦੀ ਨਹੀਂ ਪਈ ਪਹਿਲਾਂ ਬੜੇ ਯੋਰ-ਯੋਰ ਨਾਲ ਵਜਾਉਂਦੇ ਸੀਗੇ ਆਹ ਬੱਚੇ ਅੱਗੇ ਤੋਂ ਗਲਤੀ ਕਰੋਗੇ ਨਹੀਂ ਸਰ ਸਾਰੇ ਉੱਚੀ ਬੋਲੋ ਨਹੀਂ ਸਰ ਬਾਕੀ ਸੰਗਤ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਤੁਸੀਂ ਤੇ ਖੋਲੜ ਬਾਜੀ ਨਹੀਂ ਕਰਨੀ ਚਾਹੀਦੀ ਖੋਲੜ ਬਾਜੀ ਨਹੀਂ ਕਰਨੀ ਚਾਹੀਦੀ ਸਾਰੇ ਉੱਚੀ ਬੋਲੋ ਖੋਲੜ ਬਾਜੀ ਨਹੀਂ ਕਰਨੀ ਖੋਲੜ ਬਾਜੀ ਨਹੀਂ ਕਰਨੀ ਚਾਹੀਦੀ ਨਹੀਂ ਕਰਨੀ ਚਾਹੀਦੀ ਤੁਸੀਂ ਆਪਣੀ ਗਲਤੀ ਮਹਿਸੂਸ ਕਰ ਰਹੇ ਹੋ ਹਾਂਜੀ ਸਰ ਬੋਲੋ ਅਗੇ ਤੂੰ ਕਰੋਗੇ ਇਹਦਾ ਨਹੀਂ ਸਰ ਸੌਰੀ ਬੋਲੋ ਸੌਰੀ ਇਹਦਾਂ ਫਿਰੇ ਚੰਗਾ ਨਹੀਂ ਲੱਗਦਾ ਦੇਖੋ ਨੂੰ ਸਾਰਾ ਮਹੱਲਾ ਜਿਹੜਾ ਇਹ ਇਕੱਠਾ ਆਇਆ ਠੀਕ ਹੈ ਕੀ ਇਹ ਬੱਚਿਆਂ ਨੇ ਮਾਤਾ ਚਿੰਤਪੁਰਨੀ ਦਾ ਮੇਲਾ ਦੇਖਣ ਕੇ ਲੜਬਾਜੀ ਕੀਤੀ ਹੈ ਇਹ ਗਲਤ ਹੈ ਕਿ ਠੀਕ ਹੈ ਬੋਲੋ ਸਾਰੇ ਗਲਤ ਹੈ ਨਾ ਤੇ ਤੁਸੀਂ ਪਲੀਜ਼ ਆਪਣੇ ਬੱਚਿਆਂ ਨੂੰ ਸਮਝਾਉਣਾ ਤੇ ਇਦਾਂ ਜਾ ਕੇ ਮੇਲੇ ਵਿੱਚ ਜਿਹੜੀ ਹੈ ਉਹ ਲੜਬਾਜੀ ਉਹ ਨਹੀਂ ਕਰਨੀ ਨਹੀਂ ਕਰਨੀ ਨੋ ਪ੍ਰਧਾਨ ਜੀ ਹਾਂਜੀ ਕਰਨੀ ਚਾਹੀਦੀ ਕਿ ਨਹੀਂ ਕਰਨੀ ਚਾਹੀਦੀ ਨਹੀਂ ਨਹੀਂ ਕਰਨੀ ਉੱਚੀ ਬੋਲੋ ਨਹੀਂ ਨਹੀਂ ਕਰਨੀ ਚਾਹੀਦੀ ਇਹ ਨਾ ਬੱਚਿਆਂ ਦੀ ਗਲਤੀ ਹੈ ਨਾ ਗਲਤੀ ਹੈ ਜੀ ਗਲਤੀ ਹੈ ਨਾ ਗਲਤੀ ਹੈ ਤੁਸੀਂ ਇਹ ਵੀਡੀਓ ਦੇਖੀ ਹੋਣੀ ਆ ਹਾਂਜੀ ਹੁਣ ਮਹਿਸੂਸ ਕਰ ਰਿਹਾ ਹੁਣ ਇਹਨਾਂ ਨੂੰ ਕੋਈ ਵਜ੍ਹੀ ਨਹੀਂ ਬਈ ਹੈ ਬੱਚਿਓ ਤੁਸੀਂ ਇਸ ਤਰ੍ਹਾਂ ਕਰਕੇ ਨਾ ਇਹ ਜਿਹੜੀ ਮੇਲੇ ਦੀ ਮਾਨ ਮਰਿਆਦਾ ਆ ਤੁਸੀਂ ਉਹਨੂੰ ਠੇਸ ਪਹਾਈ ਹੈ ਤੁਹਾਨੂੰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਠੀਕ ਹੈ ਸਿਆਣੇ ਬਣੋ ਇਦਾਂ ਨਹੀਂ ਕਰੀ ਤਾਂ ਬੇਟਾ ਮੇਲਾ ਦੇਖਣਾ ਮੇਲਾ ਦੇਖੋ ਤੁਸੀਂ ਪਰ ਇਹ ਥੋੜੀ ਕਿ ਤੁਸੀਂ ਉੱਚੀ ਉੱਚੀ ਆਵਾਜ਼ਾਂ ਕਰਕੇ ਨਾਇਸ ਪੋਲੂਸ਼ਨ ਕਰੋਗੇ ਅਗਰ ਤੁਸੀਂ ਇਹ ਤੈਨ ਕਰ ਰਹੇ ਹੋ ਉੱਥੇ ਹਜ਼ਾਰਾਂ ਦੇ ਹਿਸਾਬ ਨਾਲ ਸ਼ਰਧਾਲੂ ਆ ਅਗਰ ਉਹ ਸਾਰੇ ਵਝਾਉਣਗੇ ਤੇ ਫਿਰ ਉਹ ਕੋਈ ਵਧੀਆ ਗੱਲ ਥੋੜੀ ਜਿਹੜੇ ਛੋਟੇ ਬੱਚੇ ਤੁਹਾਨੂੰ ਦੇਖਣਗੇ ਅੱਜ ਤੋਂ ਸਾਲ ਬਾਅਦ ਦੋ ਸਾਲਾਂ ਬਾਅਦ ਉਹ ਵੀ ਇਹੀ ਕਰਨਗੇ ਕਿ ਮਾਤਾ ਚਿੰਤਪੁਰਨੀ ਦੇ ਮੇਲੇ 'ਚ ਏਦਾਂ ਹੁੰਦਾ ਠੀਕ ਹੈ ਅੱਗੇ ਤੋਂ ਇਸ ਤਰ੍ਹਾਂ ਨਹੀਂ ਕਰਨੀ ਕਰਨਾ ਕਿਹੜਾ ਤੁਹਾਡਾ ਗਿਫਟ ਹੈ ਇਹ ਤੁਹਾਡਾ ਤਿਆਰ ਹੋ ਗਿਆ ਆ ਲੋ ਇਹਨੂੰ ਸੰਭਾਲ ਕੇ ਰੱਖਣਾ ਇਹਦੀ ਇੱਕ ਕਾਪੀ ਕਰਾ ਕੇ ਰੱਖ ਲੈਣੀ ਹੈ ਜਦੋਂ ਅੱਗੇ ਅਗਲੇ ਸਾਲ ਸਨ 25 ਦੇ ਵਿੱਚ ਮਾਤਾ ਜੀ ਦਾ ਮੇਲਾ ਹੋਣਾ ਤੇ ਇਹਨੂੰ ਵੇਖ ਕੇ ਫਿਰ ਜਾਣਾ ਮੇਲੇ 'ਚ ਤੁਹਾਨੂੰ ਫਿਰ ਚੇਤਾ ਰਹੂਗਾ ਠੀਕ ਹੈ ਆ ਲੋ ਤੇ ਮੈਂ ਬਾਕੀ ਜਿਹੜੀ ਸੰਗਤ ਦੂਰ ਦਰਾਡੇੋਂ ਆ ਰਹੀ ਹੈ ਉਹਨਾਂ ਨੂੰ ਵੀ ਬੇਨਤੀ ਕਰਨੀ ਚਾਹੁੰਦਾ ਕਿ ਪਲੀਜ਼ ਟੂ ਵੀਲਰ ਦੇ ਉੱਪਰ ਟ੍ਰਿਪਲਿੰਗ ਨਾ ਕਰੋ ਜਿਹੜੇ ਛੋਟਾ ਹਾਥੀ ਹੈ ਜਾਂ ਡਾਟਾ 407 ਹੈ ਉਹਨਾਂ ਦੇ ਉੱਪਰ ਚੜ ਕੇ ਨਾ ਆਓ ਬੱਸਾਂ ਦੇ ਉੱਪਰ ਚੜ ਕੇ ਆਓ ਮਤਲਬ ਸੀਟਾਂ ਤੇ ਬੈਠ ਕੇ ਉੱਪਰ ਛੱਤਾਂ ਦੇ ਉੱਪਰ ਨਾ ਬੈਠੋ ਤੁਸੀਂ ਮਾਤਾ ਚੰਤਪੂਰਨੀ ਜੀ ਦੇ ਦਰਸ਼ਨ ਕਰਨ ਜਾ ਰਹੇ ਹੋ ਤੁਹਾਡਾ ਹਿਸ਼ਾਰਪੁਰ ਪੁਲਿਸ ਵੱਲੋਂ ਪੂਰੇ ਪ੍ਰਸ਼ਾਸਨ ਵੱਲੋਂ ਜੀ ਆਇਆਂ ਸਵਾਗਤ ਹੈ ਅਸੀਂ ਤੁਹਾਡਾ ਆਪਣੀ ਅੱਖਾਂ ਵਿਸ਼ਾ ਕੇ ਤੁਹਾਡਾ ਜਿਹੜਾ ਸਵਾਗਤ ਹੈ ਉਹ ਕਰਦੇ ਆਂ ਪਲੀਜ਼ ਸਾਨੂੰ ਕੋਆਪਰੇਟ ਕਰੋ ਤੇ ਸ਼ਹਿਰ ਵਾਸੀਆਂ ਨੂੰ ਵੀ ਬੇਨਤੀ ਹੈ ਕਿ ਕੋਈ ਵਿਅਕਤੀ ਜਿਹੜਾ ਹੁੱਲੜਬਾਜੀ ਨਾ ਕਰੇ ਇਹਨਾਂ ਬੱਚਿਆਂ ਨੇ ਕੱਲ ਹੁੱਲੜਬਾਜੀ ਕੀਤੀ ਸੀ ਸਾਡੀ ਟੀਮ ਦਾ ਅੱਜ ਸਾਰਾ ਦਿਨ ਲੰਘ ਗਿਆ ਇਹਨਾਂ ਬੱਚਿਆਂ ਦਾ ਘਰ ਲੱਭ ਕੇ ਇਹਨਾਂ ਦਾ ਚਲਾਨ ਕਰਨ ਵਾਸਤੇ ਇਹਨਾਂ ਦੇ ਘਰ ਗਿਫਟ ਦੇ ਕੇ ਚੱਲੇ ਆ ਪਲੀਜ਼ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਪਲੀਜ਼ ਕੋਆਪਰੇਟ ਕਰੋ ਇਦਾਂ ਦੀ ਜਿਹੜੀ ਹੁੱਲੜਬਾਜੀ ਹੈ ਨਾ ਕਰੋ ਅਸੀਂ ਤੁਹਾਨੂੰ ਪੂਰਾ ਆਸਵਾਸਨ ਦਿੰਨੇ ਆ ਅਸੀਂ ਤੁਹਾਡਾ ਚਾਰਾਨ ਕਰਨ ਦਾ ਬਿਲਕੁਲ ਸਾਡਾ ਮਨ ਹੈ ਨਹੀਂ ਪਰ ਜੇ ਤੁਸੀਂ ਹੁੱਲੜਬਾਜੀ ਕਰਕੇ ਇਹ ਮੇਲੇ ਦੇ ਮਾਹੌਲ ਨੂੰ ਖਰਾਬ ਕਰੋਗੇ ਤੇ ਫੇਰ ਅਸੀਂ ਜਿਹੜਾ ਤੁਹਾਡਾ ਚਲਾਨ ਹੋ ਜਰੂਰ ਕਰਾਂਗੇ ਆਦਰਵਾਇਜ਼ ਇਹ ਮਾਤਾ ਜੀ ਦੀ ਸੰਗਤ ਹੈ ਉਹਦੇ ਅੱਗੇ ਸਾਡਾ ਸਿਰ ਝੁਕਦਾ ਨਕਮਸਤਕ ਹੁੰਨੇ ਆ ਮਾਤਾ ਜੀ ਨੂੰ ਤੁਸੀਂ ਜਾ ਕੇ ਦਰਸ਼ਨ ਕਰਕੇ ਆਉਣੇ ਆ ਅਸੀਂ ਤੁਹਾਡੇ ਦਰਸ਼ਨ ਕਰਕੇ ਮਾਤਾ ਜੀ ਦੀ ਜਿਹੜੀ ਹੈਗੀ ਹੈ ਖੁਸ਼ੀ ਹੈ ਉਹ ਲੈਣੀ ਆ ਤੇ ਮੇਲੇ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ ਪਲੀਜ਼ ਸਾਨੂੰ ਕੋਪਰਟ ਕਰੋ ਤਾਂ ਜੋ ਮੇਲਾ ਜਿਹੜਾ ਸੁਖਮੇ ਜਿਹੜਾ ਬਤੀਤ ਹੋ ਸਕੇ ਜੈ ਮਾਤਾ ਦੀ ਸასი ਸ਼ਕਲ